ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਰੱਬੀ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਗੁਰਫਤਿਹ ਪ੍ਰਵਾਨ ਕਰੋ ਜੀ। ਕੋਈ ਰਸਨਾ ਵਾਂਝੀ ਨਾ ਰਹੇ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਮਹਾਨ ਰਚਨਾ ਬਚਿੱਤਰ ਨਾਟਕ ਵਿੱਚੋਂ ਆਪਾਂ ਵਿਚਾਰ ਸਰਵਣ ਕਰ ਰਹੇ ਹਾਂ। ਸਤਿਗੁਰੂ ਆਪਣੀ ਜ਼ਿੰਦਗੀ ਦੇ ਸਾਰੇ ਪਹਿਲੂਆਂ ਨੂੰ ਜਨਮ ਦੇ ਸਮੇਂ ਆਪ ਬਿਆਨ ਕਰਦੇ ਨੇ। ਪੌਂਟਾ ਸਾਹਿਬ ਦੀ ਧਰਤੀ ਤੇ ਪਹਾੜੀ ਰਾਜਿਆਂ ਦੇ ਨਾਲ ਜੰਗ ਦਾ ਜ਼ਿਕਰ ਸਤਿਗੁਰੂ ਕਰ ਰਹੇ ਹਨ। ਜਦੋਂ ਉੱਥੇ ਜੰਗ ਹੋਇਆ, ਸਾਡੇ ਨਾਲ ਉਹਨਾਂ ਦੇ ਭੇੜ ਕਿਵੇਂ ਹੋਏ, ਸਾਡੇ ਸਿੰਘਾਂ ਨੇ ਮੈਦਾਨੇ ਜੰਗ ਵਿੱਚ ਬਹਾਦਰੀ ਕਿਵੇਂ ਵਿਖਾਈ, ਉਹਦਾ ਜ਼ਿਕਰ ਸਾਹਿਬਾਂ ਕੀਤਾ। ਕੁਪਿਓ ਮਾਹਰੂ ਕਾਹਰੂ ਰੂਪ ਧਾਰੇ, ਜਿਨੇ ਖਾਨ ਖਾਵਨੀਆਂ ਖੇਤ ਮਾਰੇ। ਮਾਹੀ ਲਾਲ ਚੰਦ ਬੜਾ ਗੁੱਸੇ ਕਰਕੇ ਆਇਆ। ਉਹਦਾ ਗੁੱਸਾ ਇੰਨਾ ਭਿਆਨਕ ਸੀ ਕਿ ਉਸਨੇ ਕਾਹਰੂ ਭਿਆਨਕ ਰੂਪ ਧਾਰਨ ਕਰ ਲਿਆ। ਬੜੇ ਬੜੇ ਖੂਨੀ ਜੰਗ ਦੇ ਅੰਦਰ ਉਹਨੇ ਮਾਰ ਦਿੱਤੇ। ਕੁਪਤਿਓ ਦੇਵਤੇਸ਼ਯੰ ਦਇਆ ਰਾਮ ਦੁੱਧੰ ਕੀਓ ਦਰੋਣ ਕੀ ਜਿਉ ਮਹਾ ਜੁਧ ਸੁਧੰ। ਹੋਰ ਉੱਥੇ ਸਤਿਗੁਰੂ ਕਹਿਣ ਲੱਗੇ, ਬ੍ਰਾਹਮਣ ਦਇਆ ਰਾਮ ਜੰਗ ਦੇ ਅੰਦਰ ਬੜਾ ਗੁੱਸੇ ਵਿੱਚ ਆ ਗਿਆ। ਉਹਨੇ ਬੜਾ ਸੋਹਣਾ ਭਾਰਾ ਸੁੰਦਰ ਜੰਗ ਕੀਤਾ। ਉਹਨੇ ਜੰਗ ਇਸ ਤਰ੍ਹਾਂ ਕੀਤਾ, ਸਤਿਗੁਰੂ ਦਰੋਣੀਆਚਾਰੀ ਦੇ ਨਾਲ ਉਹਦੀ ਤੁਲਨਾ ਕਰਦੇ ਨੇ ਵੀ ਇੰਨੇ ਤਰੀਕੇ ਦੇ ਨਾਲ ਉਹ ਮੈਦਾਨੇ ਜੰਗ ਵਿੱਚ ਸਮੇਂ ਦੇ ਹਾਕਮਾਂ ਦਾ ਮੁਕਾਬਲਾ ਕਰਦਾ ਹੈ। ਕਿਰਪਾਲ ਕੋਪੀਆਂ ਕੁੱਤ ਕੇ ਸੰਭਾਰੀ, ਹਠੀ ਖਾਨ ਹਯਾਤ ਤੇ ਸੀਸ ਝਾਰੀ। ਕਿਰਪਾਲ ਦਾਸ ਉਦਾਸੀ ਸੰਤ ਇਹ ਸਤਿਗੁਰਾਂ ਦੀ ਮਦਦ ਵਾਸਤੇ ਆਪਣੇ 500 ਮੁਰੀਦਾਂ ਨੂੰ ਨਾਲ ਲੈ ਕੇ ਜਾਂਦਾ ਹੈ। ਸਾਹਿਬਾਂ ਆਖਿਆ, ਆਪਣੇ ਗੁੱਸੇ ਵਿੱਚ ਆਇਆ ਕਿਰਪਾਲ ਚੰਦ, ਕਿਰਪਾਲ ਦਾਸ ਉਦਾਸੀ। ਇਹਦੇ ਹੱਥਾਂ ਵਿੱਚ ਇੱਕ ਭਾਰੀ ਸੋਟਾ ਸੀ, ਉਹਨੇ ਸੋਟਾ ਚੁੱਕ ਲਿਆ।
ਹਯਾਤ ਖਾਂ ਜਿਹੜਾ ਸੈਨਾ ਦੀ ਅਗਵਾਈ ਕਰ ਰਿਹਾ ਹੈ, ਇਹਨੇ ਉਹ ਕੁੱਤਕਾ ਹਯਾਤ ਖਾਂ ਦੇ ਸਿਰ ਵਿੱਚ ਮਾਰਿਆ। ਜਦੋਂ ਉਹਦੇ ਸਿਰ ਵਿੱਚ ਕਿਰਪਾਲ ਦਾਸ ਮਹੰਤ ਦੇ ਹੱਥਾਂ ਦਾ ਸੋਟਾ ਵੱਜਦਾ ਉਦਾਸੀ ਦੇ ਹੱਥਾਂ ਦੇ ਵਿੱਚ ਇੰਨਾ ਬਲ ਸੀ, ਉੱਠੇ ਛਿਛ ਇਛ ਕੜਾ ਵੇਦ ਜੋਰੰ ਮਨੋ ਮਾਖਨ ਮਟਕੀ ਕਾਨ ਫੋਰੰ। ਉਹਦੇ ਸਿਰ ਵਿੱਚੋਂ ਇਸ ਤਰ੍ਹਾਂ ਦੀਆਂ ਛਿੱਟਾਂ ਉੱਡੀਆਂ ਤੇ ਜ਼ੋਰ ਦਾ ਡੰਡਾ ਵੱਜਣ ਨਾਲ ਮਿੱਝ ਜ਼ੋਰ ਦੀ ਨਿਕਲੀ, ਮਾਨੋ ਕ੍ਰਿਸ਼ਨ ਨੇ ਆਪਣੀ ਮਾਂ ਦੀ ਮੱਖਣ ਵਾਲੀ ਚਾਟੀ ਭੰਨ ਦਿੱਤੀ ਹੋਈ। ਭਾਵ ਕਿ ਇਸ ਤਰ੍ਹਾਂ ਵੈਰੀ ਦਾ ਸਿਰ ਭੰਨਿਆ। ਸਤਿਗੁਰੂ ਤੁਲਨਾ ਕਰਦੇ ਨੇ ਵੀ ਕ੍ਰਿਸ਼ਨ ਭਗਵਾਨ ਜਿਵੇਂ ਨੁਕਸਾਨ ਕਰਦਾ ਸੀ, ਮੱਖਣ ਖਿਲਾਰ ਦਿੰਦਾ ਹੈ, ਚੋਰੀ ਕਰਦਾ ਹੈ, ਇਹ ਕ੍ਰਿਸ਼ਨ ਨੇ ਆਪਣੀ ਮਾਂ ਦੀ ਰੱਸੀ ਵਾਲੀ ਮੱਖਣ ਵਾਲੀ ਇੱਕ ਵਾਰੀ ਇਹ ਚਾਟੀ ਸਾਰੀ ਤੋੜ ਦਿੱਤੀ ਸੀ, ਸਾਰਾ ਮੱਖਣ ਖਿਲਾਰ ਦਿੱਤਾ। ਮਾਖਣ ਚੋਰ ਕਹਿ ਕੇ ਵੀ ਭਗਵਾਨ ਕ੍ਰਿਸ਼ਨ ਨੂੰ ਯਾਦ ਕੀਤਾ ਜਾਂਦਾ ਹੈ। ਹਯਾਤ ਖਾਨ ਦਾ ਸਿਰ ਕਿਰਪਾਲ ਦਾਸ ਉਦਾਸੀ ਨੇ ਇਸ ਤਰ੍ਹਾਂ ਭੰਨਿਆ ਵੀ ਜਿਵੇਂ ਮੱਖਣ ਵਾਲੀ ਚਾਟੀ ਟੁੱਟਦੀ ਹੈ, ਮੱਖਣ ਦੀਆਂ ਛਿੱਟਾਂ ਦੂਰ ਤੱਕ ਜਾਂਦੀਆਂ ਨੇ, ਇਹਦੇ ਤਨ ਦੀ, ਇਹਦੇ ਸਿਰ ਦੀ ਮਿੱਝ ਇਸ ਤਰ੍ਹਾਂ ਦੂਰ ਤੱਕ ਖਿੱਲਰ ਜਾਂਦੀ ਹੈ। ਤਹਾਂ ਨੰਦ ਚੰਦੰ ਕੀਓ ਕੋਪ ਭਾਰੂ, ਲਗਾਈ ਬਰਛੀ ਕਿਰਪਾਣੰ ਸਭਾਰੋ। ਉਥੇ ਜੰਗ ਅੰਦਰ ਨੰਦ ਚੰਦ ਗੁਰੂ ਜੀ ਦੇ ਦੀਵਾਨ ਨੇ ਬੜਾ ਗੁੱਸਾ ਕੀਤਾ। ਜਿਹੜਾ ਨਵਾਬਤ ਖਾਂ ਉਦਾਸੀ ਸੰਤ ਵੱਲ ਆਇਆ, ਉਸ ਨੂੰ ਮਾਰਨ ਵਾਸਤੇ ਬਰਛੀ ਮਾਰੀ ਤੇ ਤਲਵਾਰ ਨੂੰ ਹੱਥ ਵਿੱਚ ਸੰਭਾਲ ਲਿਆ। ਟੁੱਟੀ ਤੇਗ ਤਿੱਖੀ ਕੱਢੇ ਜਮ ਦੰਦੰ, ਹਨੀ ਰਾਖਿਅੰ ਲੱਜ ਬੰਸੰ ਸੰਨੰ। ਉਸ ਨੂੰ ਮਾਰਨ ਕਰਕੇ ਤੇਜ਼ ਤਲਵਾਰ ਟੁੱਟ ਗਈ। ਫਿਰ ਸੂਰਬੀਰ ਨੇ ਜਮਦਾੜਾ ਕਟਾਰੀ ਬਹੁਤ ਤੇਜ਼ ਨਾਲ ਕੱਢ ਲਈ, ਬੜੀ ਛੇਤੀ ਛੇਤੀ ਤੇਜ਼ੀ ਦੇ ਨਾਲ। ਹਠੀ ਸੂਰਬੀਰ ਨੇ ਸੋਢੀਆਂ ਦੀ ਵੰਸ਼ ਤੇ ਲੱਜਿਆ ਰੱਖ ਲਈ, ਭਾਵ ਕਿ ਦੁਸ਼ਟਾਂ ਨੂੰ ਮਾਰ ਦਿੱਤਾ। ਤਹਾਂ ਮਤ ਲਾਇੰ ਕਿਰਪਾਲੰ ਕਰਦੰ, ਛਕਿਓ ਸ਼ੋਭ ਛਤਰੀ ਕਹਿਓ ਜੁਧ ਸੁਧੰ। ਉੱਥੇ ਮੇਰੇ ਮਾਮੇ ਕਿਰਪਾਲ ਚੰਦ ਨੂੰ ਬੜਾ ਗੁੱਸਾ ਆਇਆ, ਛਤਰੀਆਂ ਵਾਂਗ ਸ਼ੋਭਾ ਦੇ ਖੋਭੇ ਵਿੱਚ ਖੁੱਭ ਗਿਆ ਤੇ ਬੜਾ ਪ੍ਰਸੰਨ ਹੋਇਆ। ਬੜਾ ਸੁੰਦਰ ਜੰਗ ਮਾਮਾ ਕਿਰਪਾਲ ਚੰਦ ਜੀ ਨੇ ਕਰਨਾ ਕੀਤਾ ਹੈ।
ਸਹੇ ਏਵ ਆਪੰ ਮਹਾਬੀਰ ਬਾਨੰ, ਕਰੋ ਖਾਨ ਬਾਨੀਲ ਖਾਲੀ ਪਲਾਣੰ। ਮਹਾਂਵੀਰ ਨੇ ਆਪਣੇ ਸਰੀਰ ਉੱਤੇ ਬੜੇ ਤੀਰ ਸਹਾਰੇ, ਖਾਨਾਂ ਨੇ ਬਣਾਵਾਂ ਦਾ ਬਣਾਓ ਜੰਗ ਵਾਲਾ ਬਣਿਆ ਹੋਇਆ ਸੀ। ਉਹ ਘੋੜਿਆਂ ਦੀਆਂ ਕਾਠੀਆਂ ਦੀ ਥਾਂ ਖਾਲੀ ਕਰ ਦਿੱਤਾ, ਭਾਵ ਕਿ ਉਹ ਪਠਾਨ ਮਾਰ ਦਿੱਤੇ ਮਾਮਾ ਕਿਰਪਾਲ ਚੰਦ ਨੇ। ਜਿਹੜਾ ਵੀ ਉਹਨਾਂ ਦੇ ਸਾਹਮਣੇ ਆਇਆ, ਭਾਵੇਂ ਉਹਨਾਂ ਨੂੰ ਤੀਰਾਂ ਦੀ ਵਾਛੜ ਦੇ ਨਾਲ ਉਹਨਾਂ ਰੋਕਣ ਦਾ ਯਤਨ ਕੀਤਾ ਪਠਾਣਾਂ ਨੇ, ਪਰ ਉਹ ਮੈਦਾਨੇ ਜੰਗ ਵਿੱਚ ਆਪਣੀ ਇੰਨੀ ਤਾਕਤ ਵਿਖਾਉਂਦੇ ਨੇ। ਸਤਿਗੁਰੂ ਕਹਿਣ ਲੱਗੇ ਵੀ ਉਹਨਾਂ ਨੇ ਸਾਰੇ ਪਠਾਣਾਂ ਨੂੰ ਘੋੜਿਆਂ ਤੋਂ ਮਾਰ-ਮਾਰ ਕੇ ਥੱਲੇ ਸੁੱਟਣਾ ਕੀਤਾ ਤੇ ਘੋੜੇ ਕਾਠੀਆਂ ਰਹਿ ਗਈਆਂ, ਖਾਲੀ ਦੌੜਦੇ ਫਿਰਦੇ ਹਨ। ਹਠਿਓ ਸਾਬੰ ਚੰਦ ਖੇਤ ਖਤਰਿਆਣੰ, ਹਠੋ ਖਾਨ ਖੂਨੀ ਖੁਰਾਸਾਨ ਭਾਨੰ। ਤਹਾਂ ਵੀਰ ਬੰਕੇ ਭਲੀ ਭਾਂਤ ਮਾਰੇ, ਬਚੇ ਪ੍ਰਾਨ ਲੈ ਕੇ ਸਿਪਾਹੀ ਸਿਧਾਰੇ। ਸਾਹਿਬ ਚੰਦ ਹਠੀ ਸਾਡਾ ਸੂਰਮਾ ਮਾਮੇ ਦੀ ਜੀ ਦੀ ਸਹਾਇਤਾ ਲਈ, ਜੋ ਛਤਰੀਆਂ ਦਾ ਅਣਖ ਵਾਲਾ ਹੈ, ਉਹ ਉਹਨਾਂ ਦੀ ਸਹਾਇਤਾ ਜੰਗ ਦੇ ਅੰਦਰ ਕਰਨ ਵਾਸਤੇ ਗੱਜਦਾ ਨੇੜੇ ਆਉਂਦਾ ਹੈ। ਖੂਨੀ ਖਾਨਾਂ ਨੂੰ ਮਾਰ ਦਿੱਤਾ, ਖੁਰਾਸਾਨ ਦੇ ਖੰਡੇ ਤੋੜ ਦਿੱਤੇ। ਇਸ ਨੇ ਬੜੇ ਬੜੇ ਸੂਰਬੀਰ ਬਹੁਤ ਚੰਗੀ ਤਰ੍ਹਾਂ ਮਾਰ ਦਿੱਤੇ, ਖਤਮ ਕਰ ਦਿੱਤੇ, ਸਮਾਪਤ ਕਰ ਦਿੱਤੇ। ਜਿਹੜੇ ਬਚ ਗਏ, ਸਤਿਗੁਰੂ ਕਹਿਣ ਲੱਗੇ ਉਹ ਡਰਦੇ ਸਿਪਾਹੀ ਜਿਹੜੇ ਨੇ ਆਪਣੀਆਂ ਜਾਨਾਂ ਬਚਾਉਂਦੇ ਆਪਣੇ ਪ੍ਰਾਣ ਲੈ ਕੇ ਮੈਦਾਨੇ ਜੰਗ ਵਿੱਚੋਂ ਭੱਜ ਉੱਠੇ, ਮੈਦਾਨੇ ਜੰਗ ਨੂੰ ਛੱਡ ਕੇ ਚਲੇ ਗਏ। ਇਸ ਤਰ੍ਹਾਂ ਹੀ ਹੋਇਆ ਜੀ ਮੁਕਤਸਰ ਸਾਹਿਬ ਦੀ ਧਰਤੀ ਤੇ। ਤੇ ਅੱਜ ਤੋਂ ਨਹੀਂ, ਸਤਿਗੁਰਾਂ ਦੇ ਕਾਲ ਤੋਂ ਨਹੀਂ, ਬਾਬਾ ਦੀਪ ਸਿੰਘ ਜੀ ਦੇ ਸਮੇਂ ਵੀ ਇਸ ਤਰ੍ਹਾਂ ਹੁੰਦਾ, ਬੱਚੇ ਜਿਹੜੇ ਨੇ ਉਹ ਵੇਖ ਕੇ ਦੌੜ ਗਏ। ਇਹ ਭੈ ਕਰਦੇ ਨੇ, ਤਨਖਾਹੀਏ ਹਨ। ਤੇ ਜਿਹੜਾ ਗੁਰੂ ਪ੍ਰਤੀ ਲੜਦਾ ਨਾ, ਉਹ ਤੇ ਮੋਹਿ ਮਰਨੇ ਕਾ ਚਾਉ ਹੈ, ਮਰਉ ਤਾਂ ਹਰ ਕੈ ਦੁਆਰ, ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੈ ਬਾਰ। ਉਹਨਾਂ ਅੰਦਰ ਇੱਕ ਸਨੇਹ ਹੈ, ਉਹ ਇੱਕ ਚਾਅ ਨਾਲ ਜਿਉਂਦੇ ਨੇ। ਉਹ ਆਪਣੀ ਜ਼ਿੰਦਗੀ ਦੇ ਅੰਦਰ ਪਰਮੇਸ਼ਰ ਪ੍ਰਤੀ ਆਪਣੀ ਇੱਕ ਭਾਵਨਾ ਬਣਾ ਕੇ ਰੱਖਦੇ ਹਨ। ਤਹਾਂ ਸ਼ਾਹ ਸੰਗਰਾਮ ਕੀਨੇ ਆਖਾਰੇ, ਘਨੇ ਖੇਤ ਮੋਹ ਖਾਨ ਖੂਨੀ ਲਤਾਰੇ। ਉੱਥੇ ਜੰਗ ਦੇ ਅਖਾੜੇ ਅੰਦਰ ਸੰਗੋ ਸ਼ਾਹ ਜੀ ਨੇ ਬੜੇ ਬੜੇ ਸੁੰਦਰ ਤਮਾਸ਼ੇ ਕੀਤੇ। ਜੰਗ ਅੰਦਰ ਬੜੇ ਬੜੇ ਵੱਡੇ ਪਠਾਣਾਂ ਦੇ ਦਲਾਂ ਨੂੰ ਪੈਰਾਂ ਹੇਠ ਲਤਾੜ ਦਿੱਤਾ। ਨ੍ਰਿਪ ਗੋਪਾਲਿਅੰ ਖਰੋ ਖੇਤ ਗਾਜੇ, ਬ੍ਰਿਆ ਚੁੰਡ ਮਤਿਅੰ ਮਨੋ ਸਿੰਘ ਰਾਜੇ। ਗੋਪਾਲ ਰਾਏ ਗੁਲੇਰੀਆ ਰਾਜਾ ਇੱਕ ਬੜਾ ਸੂਰਬੀਰ ਜੰਗ ਅੰਦਰ ਹੀ ਇਹ ਖੇਡ ਵੇਖਦਾ ਸੀ। ਇਹ ਵੀ ਇਉਂ ਗੱਜਣ ਲੱਗਾ ਜਿਵੇਂ ਬਹੁਤਿਆਂ ਸਾਰਿਆਂ ਹਰਿਣਾਂ ਦੇ ਵਿੱਚ ਸ਼ੇਰ ਗੱਜਦਾ ਹੈ। ਤਹਾਂ ਇੱਕ ਵੀਰ ਹਰੀ ਚੰਦ ਕੋਪਿਓ, ਭਲੀ ਭਾਂਤ ਸੋ ਖੇਤ ਮੋਹ ਪਾਜ ਰੋਪਿਓ।
ਉੱਥੇ ਇੱਕ ਹਰੀ ਚੰਦ ਸੂਰਮਾ ਗੁੱਸੇ ਆਇਆ, ਉਸਨੇ ਚੰਗੀ ਤਰ੍ਹਾਂ ਜੰਗ ਵਿੱਚ ਪੈਰ ਰੋਕਿਆ। ਮਹਾਕ੍ਰੋਧ ਕੈ ਤੀਰ ਤਿੱਖੇ ਪ੍ਰਹਾਰੇ, ਲਗੈ ਜੌਨ ਕੈ ਤਾਹੇ ਪਾਰੈ ਪਧਾਰੇ। ਬੜੇ ਗੁੱਸੇ ਨਾਲ ਤਿੱਖੇ ਤੀਰ ਇਹ ਛੱਡਦਾ ਹਰੀ ਚੰਦ। ਜਿਸ ਨੂੰ ਇਹ ਤੀਰ ਲੱਗਦਾ ਹੈ, ਉਹਦਾ ਤਨ ਪਾੜ ਦਿੰਦਾ ਹੈ, ਉਹਨੂੰ ਖਤਮ ਕਰਕੇ ਹੋਰ ਕਈਆਂ ਦੇ ਜਾ ਵੱਜਦਾ ਹੈ। ਰਸਾਵਲ ਛੰਦ। ਹਰੀ ਚੰਦ ਕ੍ਰੁੱਧੰ ਹਨੰ ਸੁਰ ਸੁਧੰ, ਭਲੇ ਬਾਣ ਬਾਹੇ ਬੜੇ ਸੈਨ ਗਾਹੇ। ਹਰੀ ਚੰਦ ਗੁੱਸੇ ਵਿੱਚ ਆਇਆ, ਉਹਨੇ ਬੜਿਆਂ ਬੜਿਆਂ ਚੰਗਿਆਂ ਸੂਰਮਿਆਂ ਨੂੰ ਮਾਰਿਆ, ਸੋਹਣੇ ਤੀਰ ਚਲਾਏ, ਸੈਨਾ ਅੰਦਰ ਸੂਰਬੀਰਾਂ ਨੂੰ ਲਤਾੜ ਦਿੱਤਾ, ਖਤਮ ਕਰ ਦਿੱਤਾ, ਸਮਾਪਤ ਕਰ ਦਿੱਤਾ। ਰਸੰ ਰੁਦਰ ਰਾਚੇ ਮਹਾਲੋਹ ਮਾਚੇ, ਹਠੇ ਸ਼ਸਤਰ ਧਾਰੀ ਡਿਠੇ ਭੂਪ ਭਾਰੀ। ਗੁੱਸੇ ਵਾਲੇ ਰਸ ਅੰਦਰ ਰਚਿਆ, ਲੋਹੇ ਵਾਂਗ ਲਾਲ ਹੋ ਕੇ ਜੰਗ ਕੀਤਾ, ਬੜੇ ਬੜੇ ਹਥਿਆਰ ਧਾਰਨ ਵਾਲੇ ਸੂਰਮੇ ਮਾਰ ਦਿੱਤੇ। ਬੜੇ ਬੜੇ ਰਾਜੇ ਜਿਹੜੇ ਨੇ ਉਹਨਾਂ ਨੂੰ ਉਹਨੇ ਕਤਲ ਕੀਤਾ, ਸਮਾਪਤ ਕੀਤਾ, ਧਰਤੀ ਤੇ ਲੇਟ ਗਏ, ਭਾਵ ਕਿ ਮਰ ਗਏ। ਤਲੈ ਜੀਤ ਮੱਲੰ ਹਰੀ ਚੰਦ ਭੱਲੰ, ਹਿਰਦੈ ਚ ਮਾਰਿਓ ਸੋ ਖੇਤੰ ਉਤਾਰਿਓ। ਉਦੋਂ ਜੀਤ ਮੱਲ ਜੀ ਨੂੰ ਹਰੀ ਚੰਦ ਨੇ ਚੰਗੀ ਤਰ੍ਹਾਂ ਨੇਜਾ ਮਾਰਿਆ ਤੇ ਮੁਰਛਾ ਕਰ ਦਿੱਤਾ, ਖਤਮ ਕਰ ਦਿੱਤਾ, ਸਮਾਪਤ ਕਰ ਦਿੱਤਾ। ਹਿਰਦੈ ਐ ਚ ਮਾਰਿਓ ਸੋ ਖੇਤੰ ਉਤਾਰਿਓ, ਦਿਲ ਦੇ ਵਿੱਚ ਮਾਰਿਆ ਉਹਨਾਂ ਬਰਛਾ। ਉਹ ਇਸ ਤਰ੍ਹਾਂ ਭੂਮੀ ਦੇ ਅੰਦਰ ਧਰਤੀ ਦੇ ਉੱਤੇ ਧਸ ਗਿਆ, ਲੇਟ ਗਿਆ, ਡਿੱਗ ਪਿਆ। ਵੱਖਰੇ ਵੱਖਰੇ ਕਾਵਿ ਰਚਨਾ ਦੇ ਆਪਣੇ ਕਮਾਲ ਦੇ ਨਾਲ ਸਤਿਗੁਰੂ ਰੰਗ ਬੰਨ੍ਹਦੇ ਨੇ ਵੀ ਇਸ ਤਰ੍ਹਾਂ ਸਾਡੇ ਸੂਰਮੇ ਜਿਹੜੇ ਨੇ ਮੈਦਾਨੇ ਜੰਗ ਦੇ ਅੰਦਰ ਸਮੇਂ ਦੇ ਹਾਕਮਾਂ ਨੂੰ ਮਾਰ ਸੁੱਟ ਰਹੇ ਹਨ, ਲਤਾੜ ਰਹੇ ਨੇ, ਉਹਨਾਂ ਲੋਕਾਂ ਦੇ ਉੱਤੇ ਹਾਵੀ ਹੋ ਰਹੇ ਹਨ ਜਿਹੜੇ ਮੈਦਾਨੇ ਜੰਗ ਵਿੱਚ ਆਏ ਵੀ ਬੜੇ ਸੂਰਮੇ ਨੇ, ਵੀ ਇਹਨਾਂ ਸਿੰਘਾਂ ਨੂੰ ਤੇ ਅਸੀਂ ਥੋੜ੍ਹੇ ਸਮੇਂ ਦੇ ਵਿੱਚ ਜਿੱਤ ਲੈਣਾ ਹੈ, ਇਹਨਾਂ ਦੇ ਉੱਤੇ ਸਾਡਾ ਪ੍ਰਭਾਵ ਇੰਨਾ ਪਏਗਾ ਵੀ ਇਹ ਮੈਦਾਨੇ ਜੰਗ ਨੂੰ ਛੱਡ ਕੇ ਚਲੇ ਜਾਣਗੇ। ਪਰ ਇਹਨਾਂ ਵੈਰੀਆਂ ਨੂੰ ਖੁਦ ਮੈਦਾਨ ਛੱਡਣਾ ਪਿਆ। ਲਗੇ ਬੀਰ ਬਾਣ ਰਿਸ਼ਤੇ ਤੇਜ ਬਾਣ, ਸਮੂਹ ਬਾਜ ਡਾਰੇ ਸੁਵਰਗੰ ਸਿਧਾਰੇ। ਸੂਰਬੀਰਾਂ ਦੇ ਤੀਰ ਲੱਗਦੇ ਹਨ, ਬਹੁਤ ਚੰਗੇ ਗੁੱਸੇ ਦੇ ਚਾਨਣ ਅੰਦਰ ਆਉਂਦੇ ਹਨ, ਬਹੁਤ ਘੋੜਿਆਂ ਨੂੰ ਮਾਰਦੇ ਨੇ, ਸਵਰਗ ਨੂੰ ਤੁਰੇ ਜਾਂਦੇ ਹਨ। ਪੁਦੰਗ ਪ੍ਰਿਆਤ ਛੰਦ ਖੂਲੇ ਖਾਨ ਖੂਨੀ ਖੁਰਾਸਾਨ ਖਗੰ, ਪਰਿ ਸ਼ਸਤਰ ਧਾਰੰ ਉਠੀ ਝਾਲ ਅਗੰ। ਖੁਰਾਸਾਨ ਦੇ ਖੂਨੀ ਖਾਨ ਖੰਡਿਆਂ ਨੂੰ ਖੋਲ੍ਹਦੇ ਨੇ, ਹਥਿਆਰਾਂ ਦੀਆਂ ਧਾਰਾਂ ਚਮਕਦੀਆਂ ਹਨ। ਭਈ ਤੀਰ ਭੀਰੰ ਕਮਾਣੰ ਕੜਕੰ, ਗਿਰੇ ਬਾਜ ਤਾਜੀ ਲੱਗੇ ਤੀਰ ਧੱਕੇ।
ਹਥਿਆਰਾਂ ਦੀਆਂ ਧਾਰਾਂ ਚਮਕਦੀਆਂ ਨੇ, ਅੱਗ ਦੇ ਚੰਗਿਆੜੇ ਝਲਕਾਰੇ ਮਾਰ ਉੱਠਦੇ ਹਨ, ਕਮਾਨਾਂ ਕੜਕਦੀਆਂ ਹਨ, ਤੀਰਾਂ ਦੀ ਭੀੜ ਆ ਕੇ ਇਸ ਜੰਗ ਦੇ ਵਿੱਚ ਵੜੀ ਹੋਈ ਹੈ, ਭਾਵ ਕਿ ਤੀਰ ਬਹੁਤ ਚੱਲ ਰਹੇ ਨੇ। ਬੜੇ ਬੜੇ ਛੇਤੀ ਦੌੜਨ ਵਾਲੇ ਘੋੜੇ ਡਿੱਗਦੇ ਨੇ, ਧੀਰਜ ਵਾਲਿਆਂ ਯੋਧਿਆਂ ਦੇ ਧੱਕੇ ਲੱਗਦੇ ਹਨ। ਭਜੀ ਭੇਰ ਪੁਕਾਰ ਭੂੰਕੇ ਨਗਾਰੇ, ਤੂੰ ਊਰ ਤੇ ਵੀਰ ਬੰਕੇ ਬਕਾਰੇ। ਤੂਤੀਆਂ ਵੱਜਦੀਆਂ ਨੇ। ਸੂਰਬੀਰਾਂ ਨੂੰ ਹੌਸਲਾ ਦੇਣ ਵਾਸਤੇ ਇਹਨਾਂ ਤੂਤੀਆਂ ਨੂੰ ਵਜਾਇਆ ਜਾਂਦਾ, ਨਗਾਰੇ ਵੱਜਦੇ ਨੇ, ਧੌਂਸੇ ਵੱਜਦੇ ਨੇ, ਭੂੰ ਭੂੰ ਦੀ ਆਵਾਜ਼ ਆਉਂਦੀ ਹੈ। ਦੋਹਾਂ ਪਾਸਿਆਂ ਤੋਂ ਬੜੇ ਬੜੇ ਸੁੰਦਰ ਸੂਰਮੇ ਜਿਹੜੇ ਨੇ ਉੱਚੀ ਉੱਚੀ ਆਵਾਜ਼ਾਂ ਨਾਲ ਨਾਲ ਕਰ ਰਹੇ ਹਨ। ਕਰੇ ਬਾਹ ਆਘਾਤ ਸ਼ਸਤਰੰ ਪ੍ਰਹਾਰੰ, ਡਕੀ ਡਾਕਣੀ ਚਾਵੜੀ ਚੀਤ ਕਰੰ। ਹਥਿਆਰਾਂ ਨੂੰ ਮਾਰਦੇ, ਬਾਹਾਂ ਨਾਲ ਜ਼ਖਮ ਕਰਦੇ ਹਨ ਜਾਂ ਲਗਾਤਾਰ ਮਾਰਦੇ ਨੇ। ਇੱਲਾਂ ਗਿਰਜਾਂ ਡੈਣਾਂ ਚੀਕਾਂ ਮਾਰਦੀਆਂ ਨੇ, ਭਾਵ ਕਿ ਭਿਆਨਕ ਬੋਲ ਜਿਹੜੇ ਨੇ ਉਹ ਮੈਦਾਨੇ ਜੰਗ ਵਿੱਚੋਂ ਆ ਰਹੇ ਹਨ। ਦੋਹਰਾ। ਕਹਾਂ ਲਗੇ ਵਰਣਨ ਕਰੋ ਮਚਿਓ ਜੁਧ ਅਪਾਰ, ਜੇ ਲੁਜੈ ਜੁਜੈ ਸਭੈ ਭਜੇ ਸੂਰ ਹਜ਼ਾਰ। ਕਿੱਥੋਂ ਤੱਕ ਸਤਿਗੁਰੂ ਕਹਿਣ ਲੱਗੇ ਬਿਆਨ ਕਰੀਏ, ਬੜਾ ਮਹਾਨ ਵੱਡਾ ਜੰਗ ਜਿਹੜਾ ਇਸ ਧਰਤੀ ਤੇ ਹੋਇਆ ਇਹਨਾਂ ਰਾਜਿਆਂ ਦੇ ਨਾਲ। ਜਿਹੜੇ ਲੜੇ ਉਹ ਮਰ ਗਏ ਤੇ ਹਜ਼ਾਰਾਂ ਜਿਹੜੇ ਨੇ ਸਾਥੋਂ ਡਰਦੇ, ਸਾਡੀ ਸੈਨਾ ਤੋਂ ਡਰਦੇ ਨੱਸ ਗਏ। ਭੁਜੰਗ ਪ੍ਰਯਾਤ ਛੰਦ। ਭਜਿਓ ਸ਼ਾਹ ਪਹਾੜ ਤਾਜੀ ਤ੍ਰਿਪਾਇੰ, ਚਲਿਓ ਬੀਰੀਆ ਤੀਰਿਆ ਨਾ ਚਲਾਇੰ। ਪਹਾੜ ਦਾ ਇੱਕ ਰਾਜਾ, ਸ਼ਾਹ ਰਾਜਾ, ਘੋੜਾ ਟਪਾ ਕੇ ਨੱਸ ਗਿਆ। ਭੀਮ ਚੰਦ, ਫਤਿਹ ਚੰਦ ਵੀ ਜੰਗ ਤੋਂ ਨੱਸ ਗਏ। ਜਸੋ ਡਡਵਾਲੰ ਮਧੂਕਰ ਸੁਸਾਹੰ। ਇੱਕ ਤੀਰ ਵੀ ਇਹ ਨਾ ਚਲਾ ਸਕੇ ਕਿ ਇਹ ਸੂਰਬੀਰ ਸੀ ਕਿ ਇਹ ਸਤਿਗੁਰਾਂ ਆਖਿਆ ਸੂਰਬੀਰਾਂ ਵਾਲਾ ਇਹਨਾਂ ਕੰਮ ਕੀਤਾ ਵੀ ਇੱਕ ਵੀ ਤੀਰ ਨਹੀਂ ਇਹਨਾਂ ਚਲਾਇਆ ਜੰਗ ਵਿੱਚ। ਭਜੋ ਸੰਗ ਲੈ ਕੇ ਸੋ ਸਾਰੀ ਸਿਪਾਹੀਆਂ। ਇਹ ਕੈਰ ਸਨ, ਇੱਕ ਜਸ ਵਾਲੀਆ ਕੇਸਰੀ, ਦੂਸਰਾ ਡਡਵਾਲੀਆ ਮਧੂਕਰ ਸ਼ਾਹ। ਜੰਗ ਕਰਨ ਨੂੰ ਆਇਆ ਤੇ ਸੀ, ਫਿਰ ਜੰਗ ਨੂੰ ਕਰਦੇ ਹੀ ਸਾਰੀ ਫੌਜ ਲੈ ਕੇ ਨੱਸ ਗਏ, ਭਾਵ ਕਿ ਜੰਗ ਦੀ ਆਰੰਭਤਾ ਹੋਈ ਤੇ ਦੌੜ ਗਏ। ਸਾਹਿਬਾਂ ਦੀ ਸੈਨਾ ਦੇ ਸਾਹਮਣੇ ਇਹਨਾਂ ਦਾ ਕੋਈ ਵਾਹ ਨਾ ਚੱਲਿਆ। ਇਹਨਾਂ ਨੇ ਆਪਣੇ ਆਪ ਨੂੰ ਜੰਗ ਵਿੱਚੋਂ ਦੂਰ ਜਾ ਕੇ ਬਚਣਾ ਹੀ ਚੰਗਾ ਸਮਝਿਆ ਕਿ ਹੁਣ ਅਸੀਂ ਬਚ ਨਹੀਂ ਸਕਦੇ, ਨੱਸ ਜਾਣਾ ਹੀ ਚੰਗਾ ਹੈ।
ਚਕਰਤ ਚੌਂਪਿਓ ਚੰਦ ਗਾਜੀ ਚੰਦੇਲੰ, ਹਠੀ ਹਰੀ ਚੰਦ ਗਹੇ ਹਾਥ ਸੇਲੰ। ਉੱਥੇ ਚੰਦੋਲੀਆ ਗਾਜੀ ਚੰਦ ਬੜਾ ਹੋ ਕੇ ਗੁੱਸੇ ਅੰਦਰ ਆਇਆ ਤੇ ਖਿਝਿਆ। ਹਰੀ ਚੰਦ ਹਠੀਏ ਨੇ ਹੱਥ ਵਿੱਚ ਨੇਜਾ ਫੜਿਆ ਤੇ ਉੱਠਿਆ। ਇਹ ਆਪਣੇ ਮਾਲਕ ਦਾ ਧਰਮ ਪੂਰਾ ਕਰਨ ਨੂੰ ਤਿਆਰ ਹੋਇਆ। ਕਰਿਓ ਸੁਆਮ ਧਰਮੰ ਮਹਾਰੋਸ ਰੁਦਯੰ, ਗਿਰਿਓ ਟੂਕ ਟੂਕ ਹਵੈ ਇਸੋ ਸੂਰ ਜੁਝਯੰ। ਬੜੇ ਗੁੱਸੇ ਵਿੱਚ ਫਸ ਗਿਆ। ਜਿਹੜਾ ਸੂਰਬੀਰ ਇਸ ਦੇ ਨਾਲ ਲੜਿਆ, ਉਹ ਟੋਟੇ ਟੋਟੇ ਹੋ ਕੇ ਡਿੱਗ ਪਿਆ, ਭਾਵ ਕਿ ਉਹਦੀ ਜਿੰਦ ਜਿਹੜੀ ਹੈ ਉਹ ਬਚੀ ਨਾ। ਤਹਾਂ ਖਾਨ ਨੈਜਾ ਬਤੋ ਆਨ ਕਹਿ ਕੈ, ਹਠਿਓ ਸ਼ਾਹ ਸੰਗਰਾਮ ਕੋ ਸ਼ਸਤਰ ਲੈ ਕੈ। ਉੱਥੇ ਨਜਾਬਤ ਖਾਨ ਨੇ ਜੰਗ ਅੰਦਰ ਆ ਕੇ ਸੰਗੋ ਸ਼ਾਹ ਨੂੰ ਹਥਿਆਰ ਲੈ ਕੇ ਸਾਰਿਆਂ ਤੋਂ ਦੂਰ ਤੋਂ ਵਗਾ ਕੇ ਮਾਰਿਆ। ਹਥਿਆਰਾਂ ਨੂੰ ਬਹੁਤ ਸਾਰੇ ਖਾਨ ਮਾਰਦੇ ਹਨ। ਕਿਤੇ ਖਾਨ ਬਾਨਾਨ ਹੂੰ ਅਸਤਰ ਧਾਰੇ, ਮਹਿਸ਼ਾ ਸੰਗਰਾਮ ਸਵਰਗ ਸਿਧਾਰੇ। ਮੈਂ ਠੀਕ ਸੱਚ ਆਖਦਾ ਹਾਂ, ਸੰਗੋ ਸ਼ਾਹ ਦੇ ਹਥਿਆਰ ਨਾਲ ਨਜਾਬਤ ਖਾਨ ਤੇ ਨਜਾਬਤ ਖਾਂ ਦੇ ਹਥਿਆਰ ਨਾਲ ਸੰਗੋ ਸ਼ਾਹ ਦੋਵੇਂ ਸਵਰਗ ਨੂੰ ਤੁਰ ਗਏ, ਭਾਵ ਕਿ ਦੋਵਾਂ ਦੀ ਮੌਤ ਹੋ ਗਈ, ਦੋਵੇਂ ਹੀ ਮੈਦਾਨੇ ਜੰਗ ਵਿੱਚ ਖਤਮ ਹੋ ਗਏ, ਸਮਾਪਤ ਹੋ ਗਏ। ਮਾਰ ਨਜਾਬਤ ਖਾਨ ਕੋ ਸੰਗੋ ਦੁਜੈ ਜੁਝਾਰ, ਹਾ ਹਾ ਇਹ ਲੈ ਕੇ ਭਇਓ ਸੁਰਗ ਲੋਕ ਜੈਕਾਰ। ਨਜਾਬਤ ਖਾਨ ਨੂੰ ਮਾਰ ਕੇ ਸੰਗੋ ਸ਼ਾਹ ਜੀ ਸੂਰਮੇ ਆਪ ਸ਼ਹੀਦ ਹੋ ਗਏ। ਇਸ ਲੋਕ ਅੰਦਰ ਹਾਹਾਕਾਰ ਹੋਇਆ ਤੇ ਸਵਰਗ ਅੰਦਰ ਸਤਿਗੁਰੂ ਕਹਿਣ ਲੱਗੇ ਜੈ ਜੈਕਾਰ ਹੋਈ। ਭੁਜੰਗ ਪ੍ਰਿਆਤ ਛੰਦ। ਲਖੇ ਸ਼ਾਹ ਸੰਗਰਾਮ ਦੂਜੇ ਦੁਧਾਰੰ, ਤਵੀ ਕੀਟ ਬਾਣੰ ਕਮਾਣੰ ਸੰਭਾਰੰ। ਹਨਿ ਏਕ ਖਾਨ ਖਿਆਲ ਖੁਤੰਗੰ, ਦਸਿਓ ਸਤਰ ਕੋ ਜਾਨ ਸਿਆਮ ਭੁਜੰਗੰ। ਸੰਗੋ ਸ਼ਾਹ ਸੂਰਮਾ ਜੰਗ ਅੰਦਰ ਜੂਝ ਗਿਆ, ਇਹ ਮੈਂ ਖੁਦ ਵੇਖਿਆ ਹੈ। ਹੇ ਅਕਾਲ ਪੁਰਖ, ਸਤਿਗੁਰੂ ਅਕਾਲ ਨੂੰ ਸੰਬੋਧਨ ਹੋ ਕੇ ਕਹਿੰਦੇ ਹਨ, ਤਾਂ ਤੇਰੇ ਦਾਸ ਨੇ ਹੱਥ ਵਿੱਚ ਕਮਾਨ ਸੰਭਾਲ ਲਿਆ, ਭਾਵ ਕਿ ਅਸੀਂ ਖੁਦ ਕਮਾਨ ਸੰਭਾਲ ਲਿਆ। ਐਵੇਂ ਧਿਆਨ ਨਾਲ ਇੱਕ ਖਾਨ ਨੂੰ ਤੀਰ ਮਾਰਿਆ, ਉਹ ਮੇਰਾ ਤੀਰ ਖਾਨ ਨੂੰ ਸੱਪ ਵਾਂਗ ਜਾ ਵੱਜਾ। ਉਸ ਵੈਰੀ ਨੂੰ ਮਾਨੋ ਕਾਲਾ ਸੱਪ ਆ ਕੇ ਡੱਸ ਗਿਆ, ਭਾਵ ਕਿ ਉਹ ਵੈਰੀ ਸਾਡੇ ਇੱਕੋ ਤੀਰ ਦੇ ਨਾਲ ਚਿੱਤ ਹੋ ਗਿਆ, ਮਾਰਿਆ ਗਿਆ। ਜਦੋਂ ਸਰ ਸਰ ਕਰਦਾ ਤੀਰ ਉਸ ਵੈਰੀ ਦੇ ਖਾਨ ਦੇ ਕਲੇਜੇ ਨੂੰ ਚੀਰਦਾ ਹੈ, ਉਹ ਭੁਆਟਣੀ ਖਾ ਕੇ ਧਰਤੀ ਤੇ ਡਿੱਗਦਾ ਹੈ ਤੇ ਮੌਤ ਦੇ ਮੂੰਹ ਵਿੱਚ ਪੈ ਜਾਂਦਾ ਹੈ। ਗਿਰਿਓ ਭੂਮ ਸੋ ਬਾਣ ਦੂਜੇ ਸੰਭਾਰਿਓ, ਉਹ ਧਰਤੀ ਤੇ ਭੁਆਟਣੀ ਖਾ ਕੇ ਡਿੱਗਿਆ। ਸਾਡੇ ਤੀਰ ਨੇ ਉਹਦੇ ਤਨ ਨੂੰ ਦੋ ਫੱਟ ਕਰ ਦਿੱਤਾ, ਵੱਡਾ ਪਾੜ ਪਿਆ ਉਹਦੇ ਕਲੇਜੇ ਵਿੱਚ। ਤੇ ਸਾਹਿਬ ਕਹਿੰਦੇ ਨੇ ਫਿਰ ਅਸੀਂ ਦੂਜੇ ਤੀਰ ਨੂੰ ਹੱਥ ਵਿੱਚ ਸੰਭਾਲਿਆ। ਮੁਖਿਆ ਭੀਖੰ ਖਾਨ ਕੇ ਤਾਨ ਮਾਰਿਓ, ਤੱਕ ਕੇ ਖਿੱਚ ਕੇ ਅਸੀਂ ਇਹ ਜਿਹੜਾ ਤਿੱਖਾ ਤੀਰ ਸੀ ਉਹ ਭੀਖਨ ਖਾਨ ਨੂੰ ਦੇ ਮੂੰਹ ਵਿੱਚ ਮਾਰਿਆ।
ਜਦੋਂ ਸਿੱਧਾ ਨਿਸ਼ਾਨਾ, ਕਿਉਂਕਿ ਸਤਿਗੁਰੂ ਜਿੱਥੇ ਚਾਹੁੰਦੇ ਸਨ ਉੱਥੇ ਨਿਸ਼ਾਨਾ ਲਾਉਂਦੇ ਨੇ। ਇਹਨਾਂ ਦਾ ਨਿਸ਼ਾਨਾ ਇੰਨਾ ਪਰਪੱਕ ਸੀ, ਇੰਨੀ ਸੇਧ ਦੇ ਕੇ ਤੀਰ ਛੱਡਦੇ ਨੇ ਵੀ ਜਿੱਥੇ ਟਿਕਾਇਆ ਉੱਥੇ ਜਾ ਕੇ ਉਹਨੇ ਵੱਜਣਾ। ਸਾਹਿਬ ਕਹਿੰਦੇ ਕਿ ਮੂੰਹ ਵਿੱਚ ਮਾਰਿਆ ਸੀ ਉਹ ਤੀਰ, ਇਹਦੇ ਮੂੰਹ ਦੇ ਵਿੱਚ ਇੰਨਾ ਖੋੜ ਹੋ ਜਾਂਦਾ ਹੈ। ਭਜਿਓ ਖਾਨ ਖੂਨੀ ਰਹੇ ਖੇਤ ਤਾਜੇ। ਉਹ ਖੂਨੀ ਖਾਨ ਤੀਰ ਖਾ ਕੇ ਨੱਸ ਗਿਆ, ਉਸ ਦਾ ਘੋੜਾ ਜੰਗ ਅੰਦਰ ਖਾਲੀ ਖੜਾ ਰਹਿ ਗਿਆ। ਤਜੇ ਪ੍ਰਾਣ ਤੀਜੇ ਲਗੇ ਬਾਣ ਬਾਜੀ। ਫਿਰ ਤੀਸਰਾ ਤੀਰ ਮੇਰਾ ਘੋੜੇ ਨੂੰ ਜਾ ਲੱਗਾ, ਉਹ ਘੋੜਾ ਵੀ ਪ੍ਰਾਣ ਛੱਡ ਗਿਆ, ਭਾਵ ਕਿ ਘੋੜੇ ਦੀ ਵੀ ਮੌਤ ਹੋ ਗਈ। ਖਾਨ ਤੇ ਤੀਰ ਖਾ ਕੇ ਨੱਸਦਾ, ਦੌੜਦਾ ਹੈ, ਪਰ ਸਤਿਗੁਰੂ ਘੋੜੇ ਨੂੰ ਤੀਰ ਮਾਰਦੇ ਨੇ, ਘੋੜਾ ਵੀ ਮੈਦਾਨੇ ਜੰਗ ਵਿੱਚ ਡਿੱਗਦਾ ਹੈ। ਛੁੱਟੀ ਮੁਰਛਨਾ ਹਰੀ ਚੰਦ ਸੰਭਾਰੇ, ਗਇਓ ਬਾਣ ਕਾਮਨ ਤੀਐ ਚਮਾਰੇ। ਉਸ ਹਰੀ ਚੰਦ ਦੀ ਮੁਰਛਾ ਹਟ ਗਈ ਤੇ ਉੱਠਿਆ। ਉਸਨੇ ਵੇਖਿਆ ਵੀ ਫੌਜ ਦਾ ਨਾਸ਼ ਹੁੰਦਾ ਹੈ। ਉਸਨੇ ਕਮਾਨ ਫੜ ਕੇ ਖਿੱਚ ਖਿੱਚ ਕੇ ਤੀਰ ਮਾਰੇ। ਲਗੇ ਅੰਗ ਜਾ ਕੇ ਰਹੇ ਨਾ ਸੰਭਾਰਨ। ਜਿਹਦੇ ਅੰਗ ਨੂੰ ਉਹ ਤੀਰ ਲੱਗਦੇ ਹਨ, ਉਹ ਆਪਣੇ ਆਪ ਦੀ ਸੰਭਾਲ ਵਿੱਚ ਨਹੀਂ ਰਹਿੰਦਾ। ਸਤਿਗੁਰੂ ਇਹ ਨਹੀਂ ਵੀ ਆਪਣੇ ਸਿੰਘਾਂ ਦੀ ਸੂਰਬੀਰਤਾ ਦੀ ਮਹਿਮਾ ਕਰਦੇ ਨੇ, ਵੈਰੀ ਦੇ ਜਿਹੜੇ ਬੰਦਿਆਂ ਨੇ, ਪਠਾਣਾਂ ਨੇ ਸੂਰਬੀਰਤਾ ਵਿਖਾਈ, ਉਹਨਾਂ ਦਾ ਵੀ ਜ਼ਿਕਰ ਸਤਿਗੁਰੂ ਖੁੱਲ੍ਹ ਕੇ ਕਰਦੇ ਨੇ, ਸਿਫਤ ਕਰਦੇ ਨੇ ਉਹਨਾਂ ਦੀ, ਲੜਨ ਵਾਲਿਆਂ ਦੀ, ਜਿਹੜੇ ਵਿਰੋਧੀ ਹਨ। ਅਸੀਂ ਤੇ ਵਿਰੋਧੀਆਂ ਦੀ ਨਿੰਦਿਆ ਕਰਦੇ ਹਾਂ, ਪਰ ਇੱਥੇ ਸਤਿਗੁਰੂ ਆਪਣੀ ਇਕਜੁੱਟਤਾ ਦਾ ਤੇ ਇਕਸਾਰਤਾ ਦਾ ਪ੍ਰਤੀਕ ਬਣ ਕੇ ਉਸੇ ਤਰ੍ਹਾਂ ਉਹਨਾਂ ਦੀ ਵੀ ਮਹਿਮਾ ਕਰਦੇ ਹਨ। ਕਹਿਣ ਲੱਗੇ ਵੀ ਹਰੀ ਚੰਦ ਨੂੰ ਗੁੱਸਾ ਆਇਆ ਵੀ ਮੇਰੀ ਤੇ ਸਾਰੀ ਸੈਨਾ ਮਾਰੀ ਜਾ ਰਹੀ ਹੈ। ਉਹ ਇੰਨਾ ਗੁੱਸੇ ਵਿੱਚ ਤੀਰ ਚਲਾਉਂਦਾ ਹੈ ਕਿ ਜਿਹਦੇ ਜਿਹਦੇ ਅੰਗਾਂ ਨੂੰ ਉਹਦਾ ਤੀਰ ਛੋਹਿਆ, ਉਹ ਮਾਰੇ ਗਏ, ਖਤਮ ਹੋ ਗਏ, ਸਮਾਪਤ ਹੋ ਗਏ। ਤਨੰ ਤਿਆਗ ਤੇ ਦੇਵਲੋਕ ਸਿਧਾਰੇ। ਉਹ ਆਪਣੇ ਆਪ ਦੀ ਸੰਭਾਲ ਵਿੱਚ ਨਹੀਂ ਰਹਿੰਦਾ। ਜਿਹਦੇ ਅੰਗ ਨੂੰ ਉਹਦਾ ਤੀਰ ਲੱਗਦਾ, ਉਹ ਸਰੀਰ ਛੱਡ ਕੇ ਸਵਰਗ ਨੂੰ ਤੁਰ ਜਾਂਦਾ। ਭਾਵ ਕਿ ਸਾਡੇ ਸਿੰਘ ਸੂਰਮੇ ਵੀ ਸ਼ਹੀਦ ਹੋ ਜਾਂਦੇ ਹਨ। ਦੁਇੰ ਬਾਨ ਖੈਚੰ ਇੱਕੋ ਬਾਰ ਮਾਰੇ, ਬਲੀ ਵੀਰ ਬਾਚੀਨ ਤਾਜੀ ਬੇਦਾਰੇ। ਉਸਦੇ ਦੋ ਤੀਰ ਖਿੱਚ ਕੇ ਇੱਕ ਵਾਰ ਮਾਰਦਾ ਹੈ, ਉਹ ਦੋਵਾਂ ਤੀਰਾਂ ਨੂੰ ਇਕੱਠਿਆਂ ਚਲਾਉਂਦਾ ਹੈ। ਹਰੀ ਚੰਦ ਸੂਰਬੀਰ ਨੇ ਬੜੇ ਬੜੇ ਬਾਜੀ ਦੋਸਤ ਦੇ ਘੋੜੇ ਮਾਰ ਦਿੱਤੇ। ਜਿਸੈ ਬਾਣ ਲਾਗੈ ਰਹੈ ਨਾ ਸੰਭਾਰੰ, ਤਨੰ ਬੇਦ ਕੈ ਤਾਹਿ ਪਾਰ ਸਿਧਾਰੰ। ਜਿਸ ਨੂੰ ਉਹ ਤੀਰ ਲੱਗਦੇ ਹਨ, ਉਹ ਸਰੀਰ ਚੀਰ ਕੇ ਪਾਰ ਲੰਘ ਜਾਂਦਾ ਹੈ। ਸਭੈ ਸੁਆਮ ਧਰਮੰ ਸੋ ਬੀਰੰ ਸੰਭਾਰੇ, ਡੱਕੀ ਡਾਕਣੀ ਭੂਤ ਪ੍ਰੇਤ ਬਕਾਰੇ। ਹਸੇ ਵੀਰ ਸੰਭਾਲ, ਹਸੇ ਵੀਰ ਬੈਤਾਲ ਉਹ ਜੁਧ ਸਿੱਧੰ, ਚਵੀ ਚਾਖੜੀਆਂ ਉਡੀ ਬ੍ਰਿਧ ਕ੍ਰਿਧੰ।
ਚਵੀ ਚਾਕੜੀਂ ਉਡੀ ਗ੍ਰਿਧੰ ਬ੍ਰਿਧੰ। ਸਾਰੇ ਸੂਰਮੇ ਆਪਣੇ ਮਾਲਕ ਦੇ ਧਰਮ ਨੂੰ ਪੂਰਾ ਕਰਦੇ ਨੇ। ਡੈਣਾਂ ਇੱਲਾਂ ਚੀਕਾਂ ਮਾਰਦੀਆਂ ਹਨ, ਭੂਤ ਪ੍ਰੇਤ ਬੋਲਦੇ ਨੇ, ਸ਼ਿਵ ਜੀ ਦੇ ਗਣ ਤੇ ਮੈਤਾਨ ਹੱਸਦੇ ਹਨ। ਚੰਗੇ ਸਿੱਧ ਵੀ ਜੰਗ ਅੰਦਰ ਹਨ। ਗਿਰਝਾਂ ਵੱਡੀਆਂ ਵੱਡੀਆਂ, ਸਤਿਗੁਰਾਂ ਆਖਿਆ, ਉੱਚੀਆਂ ਉਡਾਰੀਆਂ ਮਾਰਦੀਆਂ ਨੇ, ਉੱਚੀ ਆਵਾਜ਼ ਕੱਢਦੀਆਂ ਨੇ ਤੇ ਉੱਡਦੀਆਂ ਹਨ। ਹਰੀ ਚੰਦ ਕੋਪੇ ਕਮਾਣੰ ਸਬਾਰੰ, ਪ੍ਰਥਮ ਬਾਜੀਂ ਤਾਨ ਬਾਣੰ ਪ੍ਰਹਾਰੰ। ਹਰੀ ਚੰਦ ਬੜੇ ਗੁੱਸੇ ਅੰਦਰ ਹੈ। ਗੁੱਸੇ ਅੰਦਰ ਆਇਆ ਤੇ ਹੱਥ ਵਿੱਚ ਤੀਰ ਕਮਾਨ ਨੂੰ ਸੰਭਾਲਦਾ ਹੈ। ਪਹਿਲੇ ਮੇਰੇ ਘੋੜੇ ਨੂੰ ਖਿੱਚ ਕੇ ਉਹਨੇ ਤੀਰ ਮਾਰਿਆ। ਪ੍ਰਥਮ ਬਾਜਿੰਗ ਤਾਨ ਬਾਣੰ ਪ੍ਰਹਾਰੰ, ਦੁਤੀਆ ਤਾਕ ਕੇ ਤੀਰ ਮੋਕੋ ਚਲਾਇਓ। ਦੂਜਾ ਤੀਰ ਉਹਨੇ ਮੇਰੇ ਵੱਲ ਨਿਸ਼ਾਨਾ ਸੇਧ ਕੇ ਚਲਾਇਆ, ਸਾਡੇ ਵਾਲੇ ਪਾਸੇ। ਰਖਿਓ ਦਈਵ ਮੈਂ ਕਾਨੰ ਸ਼ਵੈ ਕੈ ਸਿਧਾਰੰ। ਮੈਨੂੰ ਮੇਰੇ ਵਾਹਿਗੁਰੂ ਨੇ ਮੇਰੀ ਰੱਖਿਆ ਕੀਤੀ, ਉਸ ਪਰਮਾਤਮਾ ਨੇ ਆ ਮੈਨੂੰ ਬਚਾਇਆ। ਉਹ ਤੀਰ ਮੇਰੇ ਕੰਨ ਨੂੰ ਛੂਹ ਕੇ ਸਿੱਧਾ ਹੀ ਲੰਘ ਗਿਆ। ਇਤਿਹਾਸਕਾਰ ਇੱਥੋਂ ਤੱਕ ਲਿਖਦੇ ਨੇ ਵੀ ਕੰਨ ਦੇ ਨਾਲ ਜਦੋਂ ਛੂਹਿਆ, ਕੰਨ ਵਿੱਚੋਂ ਖੂਨ ਵੀ ਆਉਂਦਾ ਹੈ, ਪਰ ਸਤਿਗੁਰੂ ਬਚ ਜਾਂਦੇ ਨੇ। ਤ੍ਰਿਤੀਆ ਬਾਣ ਮਾਰਿਓ ਸੋ ਪੇਟੀ ਵਧਾਰੰ। ਤੀਜਾ ਤੀਰ ਮੇਰੀ ਪੇਟੀ ਵਿੱਚ ਮਾਰਿਆ। ਬਿਧਿਅੰ ਚਿਲਕਤੰ ਦਵਾਰ ਪਾਰੰ ਪਧਾਰੰ। ਮੋਢਿਆਂ ਤੇ ਲੱਕ ਦੇ ਨਾਲ ਜਿਹੜੇ ਚਿੱਟੇ ਗੋਟੇ ਦਾ ਚਲਕਤ ਚਿਲਾ ਹੁੰਦਾ ਹੈ, ਉਸ ਨੂੰ ਵਿੰਨ੍ਹ ਕੇ ਦੁਪੱਟੇ ਵਿੱਚ ਦੀ ਦੂਸਰੇ ਪਾਸਿਓਂ ਤੀਰ ਲੰਘ ਗਿਆ। ਚੁਭੀ ਚੀਚੰ ਚਰਮੰ ਕਛੂ ਘਾਇ ਨਾ ਆਇੰ। ਮਾਸ ਥੋੜ੍ਹੀ ਜਿਹੀ ਚੁੱਭ ਚੁਭੀ, ਪਰ ਥੋੜ੍ਹਾ ਬਹੁਤਾ ਵੱਡਾ ਜ਼ਖਮ ਨਹੀਂ ਹੋਇਆ, ਮਾੜਾ ਮੋਟਾ ਝਰੀਟ ਆਈ। ਕਲੰ ਕੇਵਲੰ ਸਾਨ ਦਾਸ ਬਚਾਇੰ। ਕੇਵਲ ਮੈਨੂੰ ਵਾਹਿਗੁਰੂ ਨੇ ਦਾਸ ਜਾਣ ਕੇ ਬਚਾ ਲਿਆ, ਭਾਵ ਕਿ ਸਾਡਾ ਬਚਾਅ ਹੋ ਗਿਆ, ਉਹਨੇ ਤੇ ਯਤਨ ਕੀਤਾ। ਹੁਣ ਸਾਹਿਬ ਕਹਿੰਦੇ ਨੇ, ਇਹਨੇ ਜਦੋਂ ਸਾਨੂੰ ਨਿਸ਼ਾਨਾ ਬਣਾਇਆ, ਸਾਡੇ ਸਾਹਮਣੇ ਸਾਡੇ ਸਿੰਘਾਂ ਨੂੰ ਨਿਸ਼ਾਨਾ ਬਣਾਇਆ, ਫਿਰ ਗੁਰੂ ਸਾਹਿਬ ਕਹਿੰਦੇ ਨੇ ਸਾਡੇ ਚਿੱਤ ਵਿੱਚ ਇਹ ਖਿਆਲ ਆਏ, ਵੀਰ ਰਸ ਵਿੱਚ ਵਾਧਾ ਹੋਇਆ, ਰਸਾਵਲ ਛੰਦ। ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ, ਕਰੰ ਲੈ ਕਮਾਣੰ ਹਨੰ ਬਾਣ ਤਾਨੰ। ਜਦੋਂ ਤੀਰ ਲੱਗਾ ਤਾਂ ਮੈਨੂੰ ਬੜਾ ਵੀਰ ਰਸ ਆਇਆ, ਗੁੱਸਾ ਆਇਆ, ਤਾਂ ਜੋ ਮੈਂ ਹੱਥ ਵਿੱਚ ਕਮਾਨ ਲੈ ਕੇ ਤੀਰ ਖਿੱਚਿਆ। ਤੇ ਇਸ ਤਰ੍ਹਾਂ ਤਾਣ ਕੇ ਜਿਸ ਸਮੇਂ ਮੈਂ ਤੀਰਾਂ ਨੂੰ ਚਲਾਉਣਾ ਆਰੰਭ ਕੀਤਾ ਸੀ, ਸਭੋ ਵੀਰ ਧਾਏ ਸਰੋਗੰ ਚਲਾਏ, ਤਬੈ ਤਾਕ ਬਾਣੰ ਹਨਿਓ ਸੋ ਜੁਆਨੰ। ਇਸ ਵੀਰ ਰਸ ਦੇ ਵਿੱਚ ਅਸੀਂ ਤੀਰਾਂ ਦੀ ਵਾਛੜ ਕਰ ਦਿੱਤੀ।
ਸਤਿਗੁਰਾਂ ਆਖਿਆ, ਸਾਹਮਣੇ ਵੈਰੀ ਖਲੋਤੇ ਨੇ, ਉਹਨਾਂ ਤੇ ਅਸੀਂ ਇੰਨੇ ਵਾਰ ਕੀਤੇ। ਜਦੋਂ ਮੈਂ ਬਹੁਤ ਸਾਰੇ ਤੀਰ ਚਲਾਏ ਤਾਂ ਸਾਰੇ ਸੂਰਬੀਰ ਨੱਸ ਗਏ। ਤਾਂ ਮੈਂ ਤੱਕ ਤੱਕ ਕੇ ਤੀਰ ਹਰੀ ਚੰਦ ਨੂੰ ਮਾਰਿਆ ਤਾਂ ਉਸ ਵੇਲੇ ਉਹ ਖਤਮ ਹੋ ਗਿਆ, ਮਰ ਗਿਆ। ਨਿਸ਼ਾਨਾ ਸੇਧ ਕੇ ਜਦੋਂ ਉਹਨੂੰ ਮਾਰਿਆ ਤੀਰ, ਸਾਡੇ ਨਿਸ਼ਾਨੇ ਦੇ ਨਾਲ ਉਹਦੀ ਮੌਤ ਹੋ ਗਈ। ਹਰੀ ਚੰਦ ਮਾਰੇ ਸੋ ਜੋਧਾ ਲਤਾਰੇ, ਸੋ ਕਾਰੋੜ ਰਾਇੰ ਵਹਿ ਕਾਲ ਘਾਇੰ। ਹਰੀ ਚੰਦ ਮਾਰਿਆ ਗਿਆ, ਉਸ ਦੇ ਸੂਰਬੀਰ ਲਤਾੜੇ ਗਏ। ਉੱਥੇ ਕਰੋੜਾਂ ਦੇ ਮਾਲਕ ਰਾਜੇ ਜਿਹੜੇ ਨੇ ਉਹ ਕਾਲ ਨਾਲ ਸਮਾਪਤ ਹੋ ਗਏ, ਉਹਨਾਂ ਨੂੰ ਮੌਤ ਨੇ ਗ੍ਰਸ ਲਿਆ। ਰਣੰ ਤਿਆਗ ਭਾਗੇ ਸਭੈ ਤਰਾਸ ਪਾਰੇ, ਭਖੀ ਜੀਤ ਮੇਰੀ ਕਿਰਪਾ ਕਾਲ ਕੇਰੀ। ਮੈਦਾਨ ਛੱਡ ਕੇ ਉਹ ਨੱਸ ਗਏ, ਸਾਰੇ ਡਰ ਦੇ ਨਾਲ ਮਿਲੇ ਹੋਏ ਸਨ। ਵਾਹਿਗੁਰੂ ਦੀ ਮਿਹਰ ਦੇ ਨਾਲ ਉੱਥੇ ਸਾਡੀ ਫਿਰ ਜਿੱਤ ਹੋਈ ਹੈ। ਰਣੰ ਜੀਤ ਆਏ ਜਯੰ ਗੀਤ ਗਾਏ, ਧਨੰ ਧਾਏ ਬਰਖੇ ਸਭੈ ਸੂਰ ਹਰਖੇ। ਸਤਿਗੁਰਾਂ ਆਖਿਆ, ਯੁੱਧ ਨੂੰ ਜਿੱਤ ਕੇ ਜਦੋਂ ਅਸੀਂ ਘਰ ਆਏ, ਬਹੁਤ ਜ਼ਿਆਦਾ ਜੈਕਾਰੇ ਸਿੰਘਾਂ ਨੇ ਮੈਦਾਨੇ ਜੰਗ ਤੋਂ ਛੱਡਣੇ ਸ਼ੁਰੂ ਕੀਤੇ। ਘਰ ਤੱਕ ਅਸੀਂ ਜੈਕਾਰੇ ਛੱਡਦੇ ਆਏ ਤੇ ਜੈਕਾਰਿਆਂ ਦੇ ਨਾਲ ਅਸੀਂ ਆਪਣੀ ਜਿੱਤ ਨੂੰ ਹੋਰ ਵਧਾਇਆ। ਗਰੀਬਾਂ ਨੂੰ ਧਨ ਦਾ ਮੀਂਹ ਵਾਂਗ ਵਰਖਾ ਕੀਤੀ, ਗਰੀਬਾਂ ਵਿੱਚ ਧਨ ਵੰਡਿਆ ਗਿਆ। ਦੋਹਰਾ। ਜੁਧ ਜੀਤ ਆਏ ਜਥੇ, ਟਿਕੇ ਨ ਤਿਨ ਕੇ ਪੁਰ ਪਾਂਵ, ਟਕੇ ਨ ਤਿਨ ਪੁਰ ਪਾਂਵ। ਕਾਹੂ ਨੂਰ ਮੈਂ ਬਾਧਿਓ ਆਨ ਅਨੰਦਪੁਰ ਗਾਵ। ਜਦੋਂ ਯੁੱਧ ਜਿੱਤ ਕੇ ਆਏ ਤਾਂ ਸੂਰਵੀਰਾਂ ਦਾ ਉੱਥੇ ਪੈਰ ਨਾ ਟਿਕਿਆ, ਭਾਵ ਕਿ ਖੁਸ਼ੀ ਵਿੱਚ ਫੁੱਲੇ ਨਾ ਸਮਾਏ। ਆਪਣੇ ਆਦਮੀਆਂ ਦੀ ਪੂਰੀ ਖੁਸ਼ੀ ਅਸਾਂ ਇਸ ਤਰ੍ਹਾਂ ਫਿਰ ਪੂਰੀ ਕੀਤੀ। ਆਨੰਦਪੁਰ ਕਹਿਲੂਰ ਦੀ ਧਰਤੀ ਅੰਦਰ ਆ ਕੇ ਨਿਵਾਸ ਕਰ ਲਿਆ। ਜੇ ਜੇ ਨਰ ਤਹਾਂ ਨਾ ਫਿਰੈ, ਦੀਨੇ ਨਗਰ ਨਿਕਾਰ। ਜੇ ਤੇ ਠੌਰ ਭਲੇ ਫਿਰੇ, ਤਿਨੈ ਕਰੀ ਪ੍ਰਤਪਾਰ। ਜਿਹੜੇ ਇਸ ਜੰਗ ਅੰਦਰ ਨਾ ਲੜੇ, ਜੰਗ ਅੰਦਰ ਨਾ ਲੜੇ, ਅਸਾਂ ਉਹਨਾਂ ਦੇ ਉੱਤੇ ਕਿਰਪਾ ਕੀਤੀ। ਅਨੰਦਪੁਰ ਸਾਹਿਬ ਦੀ ਧਰਤੀ ਤੋਂ ਜਿਹੜੇ ਸਾਡੇ ਵਿਰੋਧੀ ਸਨ ਉਹਨਾਂ ਨੂੰ ਬਾਹਰ ਕੱਢ ਦਿੱਤਾ। ਜਿਨ੍ਹਾਂ ਨੇ ਜੰਗ ਵਿੱਚੋਂ ਲੜਨ ਤੋਂ ਨਾ ਕਰ ਦਿੱਤੀ ਉਹਨਾਂ ਨੂੰ ਵੀ ਬਾਹਰ ਕੱਢ ਦਿੱਤਾ। ਜਿਹੜੇ ਭਗਾਣੀ ਦੇ ਜੰਗ ਅੰਦਰ ਸਾਡੇ ਵੱਲੋਂ ਚੰਗੀ ਤਰ੍ਹਾਂ ਲੜੇ ਉਹਨਾਂ ਦੀ ਅਸੀਂ ਚੰਗੀ ਪਾਲਣਾ ਕੀਤੀ, ਭਾਵ ਕਿ ਜਿਹੜੇ ਸਾਡੇ ਪੱਖ ਵਿੱਚ ਨਿਤਰੇ, ਜਿਹਨਾਂ ਆਖਿਆ ਵੀ ਜੰਗ ਦੀ ਲੋੜ ਨਹੀਂ, ਜੰਗ ਨਹੀਂ ਕਰਨਾ, ਉਹਨਾਂ ਨੂੰ ਅਸੀਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਟਿਕਾ ਨਹੀਂ ਦਿੱਤਾ। ਚੌਪਈ। ਬਹੁਤ ਦਿਵਸ ਇਹ ਭਾਂਤ ਬਤਾਏ, ਸੰਤ ਉਬਾਰ ਦੁਸ਼ਟ ਸਭ ਘਾਏ। ਟਾਂਕ ਟਾਂਕ ਕਰ ਹਰੇ ਨਿਦਾਨਾ, ਕੂਕਰ ਜਿਮ ਤਿਨ ਭਜੇ ਪਰਾਨਾ। ਬਹੁਤ ਦਿਨ ਅਸੀਂ ਇਸ ਧਰਤੀ ਤੇ ਬਤੀਤ ਕੀਤੇ। ਸਤਿਗੁਰਾਂ ਆਖਿਆ, ਸੰਤਾਂ ਨੂੰ ਅਸੀਂ ਬਚਾਇਆ, ਦੁਸ਼ਟਾਂ ਨੂੰ ਅਸੀਂ ਮਾਰਿਆ, ਇਹੀ ਸਾਡਾ ਕਰਮ ਸੀ।
ਜਿਹੜੇ ਸਾਡੇ ਪ੍ਰਤੀ ਜਾਂ ਖਲਕਤ ਪ੍ਰਤੀ ਵੈਰ ਭਾਵਨਾ ਰੱਖਦੇ ਸਨ, ਮੰਦੇ ਕਰਮ ਕਰਦੇ ਸਨ, ਉਹਨਾਂ ਨੂੰ ਅਸੀਂ ਟੰਗ ਟੰਗ ਕੇ ਓੜਕ ਨੂੰ ਮਾਰ ਦਿੱਤਾ, ਭਾਵ ਕਿ ਕੁੱਤਿਆਂ ਵਾਂਗ ਉਹਨਾਂ ਦੇ ਪ੍ਰਾਣ ਕੱਢੇ ਜਿਹੜੇ ਦੁਨੀਆ ਨੂੰ ਲਤਾੜਦੇ ਸਨ। ਪਰ ਜਿਹੜੇ ਗੁਰੂ ਪ੍ਰਤੀ ਭਾਵਨਾ ਰੱਖਦੇ ਸਨ, ਉਹਦੀ ਸਾਜੀ ਖਲਕਤ ਨਾਲ ਸਨੇਹ ਕਰਦੇ ਸਨ, ਉਹਨਾਂ ਨੂੰ ਅਸੀਂ ਬਚਾਇਆ, ਉਹਨਾਂ ਪ੍ਰਤੀ ਸਾਡਾ ਸਦੀਵੀ ਸਨੇਹ ਰਿਹਾ। ਇਸ ਤਰ੍ਹਾਂ ਸਤਿਗੁਰੂ ਭੰਗਾਣੀ ਦਾ ਇਹ ਜੰਗ ਕਰਦੇ ਨੇ। ਪੌਂਟਾ ਸਾਹਿਬ ਦੀ ਧਰਤੀ ਤੇ ਇਸ ਯੁੱਧ ਦੇ ਵਿੱਚ ਸਤਿਗੁਰਾਂ ਦੀ ਜਿੱਤ ਹੁੰਦੀ ਹੈ। ਅੱਗੇ ਸਤਿਗੁਰੂ ਇੱਥੇ ਕਿਸ ਤਰ੍ਹਾਂ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਨੇ, ਹੋਰ ਕਿਹੜੀਆਂ ਜੰਗਾਂ ਹੁੰਦੀਆਂ ਹਨ, ਆਪ ਅਗਲੇ ਪ੍ਰਸੰਗ ਸਰਵਣ ਕਰਿਓ ਜੀ। ਅੱਜ ਇੰਨਾ ਹੀ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ।